ਉਹ ਸੀ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਚਿੱਠੀ। ਇਹ ਚਿੱਠੀ ਮੈਂ ਪ੍ਰੈਸ ਨੂੰ ਰਿਲੀਜ਼ ਨਹੀਂ ਕਰਨੀ, ਪਰ ਥੋੜ੍ਹੇ ਜਿਹੇ ਸਾਰ ਅੰਸ਼ ਤੁਹਾਨੂੰ ਪੜ੍ਹ ਕੇ ਉਹਨਾਂ ਦੇ ਦੱਸਣਾ ਚਾਹੁੰਦਾ ਤੇ ਤੁਹਾਡੇ ਮੀਡੀਏ ਰਾਹੀਂ ਸਮੁੱਚੀ ਕੌਮ ਨੂੰ ਮੈਂ ਅਪੀਲ ਵੀ ਇੱਕ ਕਰਨੀ ਚਾਹੁੰਦਾ ਕਿ ਇਹ ਇੱਕ ਕੌਮੀ ਮੁੱਦਾ ਤੇ ਕੌਮੀ ਸੰਘਰਸ਼ੀ ਯੋਧੇ ਦਾ, ਉਸ ਮਹਾਨ ਆਗੂ ਦਾ, ਜਿਹਨੇ ਨਿੱਜ ਲਈ ਨਹੀਂ ਕੌਮ ਪ੍ਰਸਤੀ ਲਈ ਇੱਕ ਬੜਾ ਵੱਡਾ ਜਿਹੜਾ ਆ ਉਹ ਕਾਰਜ ਕੀਤਾ। ਤੇ ਬਾਰ-ਬਾਰ ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ, ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ 'ਚ ਲਿਆ ਦਿਆਂ, ਅਸੀਂ ਸ਼ਨੀਚਰਵਾਰ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ, ਵਕੀਲ ਸਾਹਿਬਾਨ ਤੇ ਜਿਹੜੇ ਜੱਜਸ ਸਾਹਿਬਾਨ ਸਾਡੇ ਕੋਲ ਸੰਬੰਧਿਤ ਆ ਉਹ ਰਾਇਵਾਂ ਵੀ ਭੇਜ ਦਿੰਦੇ ਆ, ਉਹਨਾਂ ਦੀ ਚੰਡੀਗੜ੍ਹ ਸਬ ਆਫਿਸ ਦੇ ਵਿੱਚ ਇੱਕ ਪਬਲਿਕ ਓਪੀਨੀਅਨ ਲਈ ਮੀਟਿੰਗ ਵੀ ਕੀਤੀ ਜਾਊਗੀ, ਤਾਂ ਕਿ ਭਾਈ ਰਾਜੋਆਣਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਓਪੀਨੀਅਨ ਵੀ ਦੇਵੇ। ਸੋ ਥੋੜ੍ਹਾ ਜਿਹਾ ਮੈਂ ਉਹਦਾ ਬਰੀਫ ਤੁਹਾਨੂੰ ਕਰ ਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਿੱਠੀ ਇਹ ਮੈਨੂੰ ਬਾਈ ਨੇਮ ਮੁਖਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ, ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਦੇਸ਼ ਦੇ ਮੌਜੂਦਾ ਹੁਕਮਰਾਨਾਂ ਵੱਲੋਂ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਵੋਟ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਿਤ ਅਪੀਲ ਤੇ ਫੈਸਲਾ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। 2020 ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ, ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਆਦੇਸ਼ਾਂ ਨੂੰ ਲਾਗੂ ਕਰਵਾ ਸਕੀ। ਜੇਕਰ ਦੇਸ਼ ਦੀ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ, ਕੇਂਦਰ ਅੱਗੇ ਬੇਬਸ ਹੋ ਜਾਵੇ, ਫਿਰ ਇਨਸਾਫ ਲਈ ਕਿਹੜਾ ਰਾਹ ਬਚਦਾ ਹੈ, ਮੈਨੂੰ ਨਜ਼ਰ ਨਹੀਂ ਆਉਂਦਾ। ਦੂਸਰਾ, ਉਹਨੇ ਭਾਈ ਰਾਜੋਆਣਾ ਸਾਹਿਬ ਨੇ ਇੱਕ ਆ ਜਿਹੜਾ ਪਹਿਲਗਾਮਾ ਪਿੱਛੇ ਜਿਹੜਾ ਵੱਡਾ ਐਪੀਸੋਡ ਹੋਇਆ ਉਹ ਤੇ ਦੁੱਖ ਦੀ ਵੀ ਇਜ਼ਹਾਰ ਕੀਤਾ। ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਦੁਖਦਾਈ ਘਟਨਾ ਵਾਪਰੀ। ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਵਿੱਚ ਕਤਲੇਆਮ ਕਰ ਦਿੱਤਾ ਗਿਆ, ਉਹ ਵੀ ਹਿੰਦੂ ਸਨ। ਇਸ ਘਟਨਾ ਬਹੁਤ ਦੁਖਦਾਈ ਹੈ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਓਨੀ ਹੀ ਘੱਟ ਹੈ। ਹਿੰਦੂ ਵੀ ਸਾਡੇ ਹੀ ਭਰਾ ਹਨ। ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ। ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹਾ ਜ਼ੁਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ। ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ, ਪਹਿਚਾਣ ਦੇਖ ਕੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ, ਧੀਆਂ ਭੈਣਾਂ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ, 3 ਦਿਨ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ ਕੱਢ ਕੇ ਕਤਲੇਆਮ ਕਰਦੇ ਰਹੇ, ਉਦੋਂ ਵੀ ਦੇਸ਼ ਦੀ ਕਿਸੇ ਪੁਲਿਸ ਨੇ, ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਨੂੰ ਦੇਸ਼ ਦੇ ਹੁਕਮਰਾਨਾਂ ਇਹ ਤਾਂ ਦੱਸ ਦਿਓ, ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਲਈ ਕਿਸ ਤੇ ਹਮਲਾ ਕਰਦੀ? ਇਹ ਉਹਨਾਂ ਦੀ ਆਪਣੀ ਇਹ ਹੈਗੀ ਆ। ਗਾਹਾਂ ਉਹ ਕਹਿੰਦੇ ਬਿਲਕਿਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਿਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ। ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਉਮਰ ਕੈਦ ਵਿੱਚੋਂ 4-4 ਸਾਲ 'ਚ ਪੂਰੀਆਂ ਹੋ ਜਾਂਦੀਆਂ ਹਨ। ਬਲਾਤਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾਂ ਤੋਂ ਪਹਿਲਾਂ ਪਰੋਲਾਂ ਦਿੱਤੀਆਂ ਜਾਂਦੀਆਂ ਹਨ। ਦੇਸ਼ ਦੇ ਹੁਕਮਰਾਨ ਇਨਸਾਫ ਲਈ ਦੋਹਰੇ ਮਾਪਦੰਡ ਅਪਣਾ ਰਹੇ ਹਨ। ਜਦੋਂ ਵੀ ਧਰਮ ਪੁੱਛ ਕੇ, ਪਹਿਚਾਣ ਦੇਖ ਕੇ ਕਤਲੇਆਮ ਹੁੰਦਾ ਹੈ, ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ। ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਘਿਓ ਵਾਂਗ ਲੱਗਦੀਆਂ ਹਨ ਤੇ ਇਹ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਵੋਟਾਂ ਦਾ ਧਰੁਵੀਕਰਨ ਵਿੱਚ ਕਾਮਯਾਬ ਹੋ ਜਾਂਦੇ ਹਨ। ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਰੀਕ ਤੈਅ ਕਰ ਦਿੱਤੀ ਗਈ ਸੀ। ਉਸ ਸਮੇਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ।
ਜਿਸ ਨੂੰ ਰਾਸ਼ਟਰਪਤੀ ਜੀ ਨੇ ਸਵੀਕਾਰ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ। ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਬਣਾਈ ਗਈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ, ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਲਈ ਸਮਾਂ ਹੀ ਨਹੀਂ ਦਿੱਤਾ ਗਿਆ। ਇਹ ਸਾਡੀਆਂ ਸੰਸਥਾਵਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ। ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਨੇ ਸਾਡੀਆਂ ਸਰਮੌਰ ਧਾਰਮਿਕ ਸ਼ਖਸੀਅਤਾਂ ਨੂੰ Z+ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਲਚ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ। ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ, ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ, ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ। ਮੇਰੀ ਜ਼ਿੰਦਗੀ ਮੇਰੀਆਂ ਸੰਸਥਾਵਾਂ ਦੇ ਮਾਨ ਸਨਮਾਨ ਤੋਂ ਕੀਮਤੀ ਨਹੀਂ ਹੈ। ਇਹ ਉਚੇਚੇ ਤੌਰ ਤੇ ਉਹਨੇ ਇੱਕ ਲਿਖਿਆ। ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਦੇ ਅਸਲ ਸਾਜ਼ਿਸ਼ੀ ਅਤੇ ਨਫ਼ਰਤੀ ਚਿਹਰੇ ਨੂੰ ਬੇਨਕਾਬ ਕੀਤਾ ਜਾ ਸਕੇ। ਇਹ ਫੈਸਲਾ ਤੁਰੰਤ ਹੀ ਲਿਆ ਜਾਵੇ। ਮੌਤ ਤਾਂ ਜੀਵਨ ਦਾ ਸੱਚ ਹੈ, ਇਸ ਤੋਂ ਕੀ ਡਰਨਾ। ਵੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ। ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਬਲਵੰਤ ਸਿੰਘ।